ਗਗਨਦੀਪ ਸਿੰਘ, ਪਿੰਡ ਰਾਮਪੁਰ, ਜ਼ਿਲ੍ਹਾ ਲੁਧਿਆਣਾ। ਜਦੋਂ ਆਇਆ ਸੀ, ਇਹਦੇ ਪੈਰ ਤੇ ਬਹੁਤ ਵੱਡਾ ਜ਼ਖਮ ਸੀ, ਮਤਲਬ ਇੰਨਾ ਗਲਿਆ ਹੋਇਆ ਸੀ ਪੈਰ, ਜਿਵੇਂ ਕਹਿ ਦਈਏ ਜੇ ਕੁਝ ਸਮਾਂ ਹੋਰ ਬੀਤ ਜਾਂਦਾ, ਜਮਾਂ ਪੈਰ ਕੱਟਣਾ ਪੈਣਾ ਸੀ। ਦਿਹਾੜੀ ਮਜ਼ਦੂਰੀ ਕਰ ਰਿਹਾ ਸੀ, ਇਲਾਜ ਕਰਾਉਣ ਤੋਂ ਅਸਮਰੱਥ ਸੀਗਾ ਵੀਰਾ। ਜਿੰਨੇ ਕੁ ਜੋਗਾ ਸੀ ਕਰਦਾ ਸੀ, ਪਰ ਡਾਕਟਰਾਂ ਨੂੰ ਦੇਣ ਵਾਸਤੇ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਨਹੀਂ ਸੀਗਾ ਜੀ। ਅੱਜ ਵੀਰ ਗਗਨਦੀਪ ਸਿੰਘ ਬਿਲਕੁਲ ਠੀਕ ਆ ਤੇ ਬਾਈ ਗਗਨਦੀਪ ਸਿੰਘ ਅੱਜ ਆਪਣੇ ਘਰ ਚੱਲਿਆ ਵਾਪਸ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਵੀਰ ਗਗਨਦੀਪ ਸਿੰਘ, ਗਗਨਦੀਪ ਸਿੰਘ, ਪਿੰਡ ਰਾਮਪੁਰ, ਜ਼ਿਲ੍ਹਾ ਲੁਧਿਆਣਾ। ਉੱਥੋਂ ਵੀਰ ਸਾਡੇ ਕੋਲ ਜਦ ਆਇਆ ਸੀ, ਤੇਈ ਗਿਆਰਾਂ ਤੇਈ ਨੂੰ ਆਇਆ ਸੀ ਬਾਈ। ਕਰੀਬ ਅੱਠ ਨੌਂ ਮਹੀਨੇ ਹੋ ਗਏ ਬਾਈ ਗਗਨਦੀਪ ਨੂੰ ਸਾਡੇ ਕੋਲ ਰਹਿੰਦਿਆਂ। ਜਦੋਂ ਆਇਆ ਸੀ, ਇਹਦੇ ਪੈਰ ਤੇ ਬਹੁਤ ਵੱਡਾ ਜ਼ਖਮ ਸੀ, ਮਤਲਬ ਇੰਨਾ ਗਲਿਆ ਹੋਇਆ ਸੀ ਪੈਰ, ਜਿਵੇਂ ਕਹਿ ਦਈਏ ਜੇ ਕੁਝ ਸਮਾਂ ਹੋਰ ਬੀਤ ਜਾਂਦਾ, ਜਮਾਂ ਪੈਰ ਕੱਟਣਾ ਪੈਣਾ ਸੀ। ਸ਼ੂਗਰ ਸੀ ਬਹੁਤ ਜ਼ਿਆਦਾ, ਸ਼ੂਗਰ ਨਾ ਕੰਟਰੋਲ ਹੋਣ ਕਰਕੇ ਜ਼ਖਮ ਵਧੀ ਗਿਆ ਤੇ ਜ਼ਖਮ ਦੇ ਨਾਲ ਪੈਰ ਬਿਲਕੁਲ ਹੀ ਅੰਦਰੋਂ ਗਲ ਗਿਆ। ਕਮਾਈ ਦਾ ਕੋਈ ਸਾਧਨ ਨਹੀਂ ਵੀਰੇ ਨੇ, ਮੈਰਿਜ ਨਹੀਂ ਹੋਈ ਸੀ, ਵਿਆਹ ਨਹੀਂ ਹੋਇਆ ਸੀ, ਬੱਚਾ ਵੀ ਕੋਈ ਨਹੀਂ ਸੀ। ਪਿੱਛੇ ਪਰਿਵਾਰ ਦੇ ਵਿੱਚ ਇੱਕ ਇਹ ਭਰਾ ਸੀ ਤੇ ਇਹ ਕਿਵੇਂ ਨਾ ਕਿਵੇਂ ਕਰਕੇ ਇਹਨੂੰ ਰੋਟੀ ਪਾਣੀ ਤੇ ਦੇਈ ਜਾਂਦਾ ਸੀਗਾ, ਪਰ ਦਿਹਾੜੀ ਮਜ਼ਦੂਰੀ ਕਰ ਰਿਹਾ ਸੀ, ਇਲਾਜ ਕਰਾਉਣ ਤੋਂ ਅਸਮਰੱਥ ਸੀਗਾ ਵੀਰਾ। ਜਿੰਨੇ ਕੁ ਜੋਗਾ ਸੀ ਕਰਦਾ ਸੀ, ਪਰ ਡਾਕਟਰਾਂ ਨੂੰ ਦੇਣ ਵਾਸਤੇ ਹਜ਼ਾਰਾਂ ਰੁਪਈਆ, ਲੱਖਾਂ ਰੁਪਈਆ ਨਹੀਂ ਸੀਗਾ ਇਹਦੇ ਕੋਲ। ਤਾਂ ਫਿਰ ਵੀਰੇ ਉਹਨਾਂ ਨੇ supneya da ghar ਵੱਲ ਆਏ। ਗੁਰਮੀਤ ਸਿੰਘ ਹੈ ਬਾਈ ਤੁਹਾਡਾ ਨਾਂ?
ਹਾਂਜੀ।
ਇਹ ਵੀਰੇ ਦਾ ਨਾਂ ਗੁਰਮੀਤ ਸਿੰਘ ਹੈ। ਤੁਸੀਂ ਕੀ ਕੰਮ ਕਰਦੇ?
ਮੈਂ ਡਿਲੀਵਰੀ ਕਰਦਾ ਫੈਕਟਰੀ।
ਫੈਕਟਰੀ ਦੇ ਵਿੱਚ ਲੇਬਰ ਜੌਬ ਕਰਦਾ ਗੁਰਮੀਤ ਬਾਈ। ਤੇ ਫਿਰ ਵੀਰ ਇੱਥੇ ਲੈ ਕੇ ਆਏ। ਗਗਨਦੀਪ ਬਾਈ ਦੀ ਹਾਲਤ ਨੂੰ ਦੇਖਦੇ ਆ ਅਸੀਂ ਇੱਥੇ ਵੀਰੇ ਨੂੰ ਐਡਮਿਟ ਕਰ ਲਿਆ ਸੀ ਵੀ ਚਲੋ ਭਰਾ ਸਾਡਾ ਉੱਠ ਕੇ ਖੜਾ ਹੋਣ ਜੋਗਾ ਹੋ ਜੂ, ਉੱਠ ਕੇ ਆਪਣੇ ਪੈਰਾਂ ਤੇ ਚੱਲਣ ਜੋਗਾ ਹੋ ਜੂ, ਚਾਰ ਪੈਸੇ ਕਮਾਉਣ ਜੋਗਾ ਹੋ ਜੂ, ਆਪਣੀ ਜ਼ਿੰਦਗੀ ਨੂੰ ਜਿਉਣ ਜੋਗਾ ਹੋ ਜੂ। ਵੀ ਹੋਣੀਆਂ ਤਾਂ ਸਿਰਫ ਪੱਟੀਆਂ ਹੀ ਸੀ, ਸੇਵਾ ਹੀ ਸੀ ਜਿੰਨੀ ਕਰ ਸਕਦੇ ਸੀ, ਕਿਉਂਕਿ ਇਹਨਾਂ ਦੀ ਜਿਹੜੀ ਪੈਰ ਦਾ ਹਾਲਾਤ ਸੀਗੇ ਉਹਦੇ ਦੋ ਹੀ ਤਰੀਕੇ ਸੀ, ਜਾਂ ਤਾਂ ਹਸਪੀਟਲ 'ਚ ਦਾਖਲ ਕਰਾ ਕੇ ਉਹਦੀ ਸਰਜਰੀ ਹੁੰਦੀ, ਜਾਂ ਉਹ ਕੱਟ ਦਿੰਦੇ, ਜਾਂ ਉਹ ਗ੍ਰਾਫਟਿੰਗ ਕਰ ਦਿੰਦੇ, ਪੱਟ ਤੋਂ ਮਾਸ ਲਾਹ ਕੇ ਉੱਤੇ ਪਲਾਸਟਿਕ ਸਰਜਰੀ ਕਰ ਦਿੰਦੇ। ਉਹ ਲੱਖਾਂ ਰੁਪਈਆਂ ਦਾ ਕੰਮ ਸੀ। ਤਾਂ ਅਸੀਂ ਪਿਛਲੇ ਸੱਤ ਅੱਠ ਮਹੀਨਿਆਂ ਤੋਂ ਵੀਰ ਦੇ ਪੱਟੀਆਂ ਕਰਦੇ ਰਹੇ। ਅੱਜ ਹੋਰ ਕੱਲ੍ਹ ਹੋਰ, ਠੀਕ ਹੁੰਦੇ ਹੁੰਦੇ ਅੱਜ ਵੀਰ ਗਗਨਦੀਪ ਸਿੰਘ ਬਿਲਕੁਲ ਠੀਕ ਆ। ਸਿਰਫ ਇੱਕ ਛੋਟੀ ਜਿਹੀ ਉੱਥੇ ਟੇਪ ਲਾ ਕੇ ਰੱਖਦਾ, ਕਿਉਂਕਿ ਸੈਂਡਲ ਆ ਜਿਹੜਾ ਉਹ ਨਾਲ ਨਾ ਲੱਗੇ ਜਾਂ ਉਹਦੇ ਨਾਲ ਜ਼ਖਮ ਨਾ ਬਣ ਜਾਏ। ਪਰ ਅਸੀਂ ਤਾਂ ਹਜੇ ਵੀ ਕਹਿੰਦੇ ਸੀ ਗਗਨਦੀਪ ਵੀਰ ਨੂੰ ਵੀ ਹਜੇ ਰੁਕ ਤੂੰ ਸਾਡੇ ਕੋਲੇ, ਸੇਵਾ ਕਰਾ ਸਾਡੇ ਨਾਲ, ਕਿਉਂਕਿ ਜਦੋਂ ਆਇਆ ਸੀ ਬਾਈ ਉਹ ਤਾਂ ਕਹਿੰਦਾ ਸੀ ਮੈਂ ਸੇਵਾ ਕਰਾਊਂਗਾ, ਇੱਥੇ ਰਹੂੰਗਾ, ਮੈਂ ਕਿਤੇ ਨਹੀਂ ਜਾਣਾ। ਪਰ ਇਨਸਾਨ ਫਿਰ ਵੀ ਬਹੁਤ ਸਾਰੀਆਂ ਸਾਡੀਆਂ ਉਮੀਦਾਂ ਇੱਕ ਦੂਸਰੇ ਤੋਂ, ਸੁਪਨੇ, ਸਦਰਾਂ ਹੁੰਦੀਆਂ, ਖੁਆਇਸ਼ਾਂ ਹੁੰਦੀਆਂ, ਤੇ ਉਹ ਫਿਰ ਇਨਸਾਨ ਨੂੰ ਆਪਣੇ ਵੱਲ ਨੂੰ ਖਿੱਚਦੀਆਂ। ਤੇ ਉਸੇ ਸੰਬੰਧ ਵਿੱਚ ਅੱਜ ਗਗਨਦੀਪ ਵੀਰ ਆਪਣੇ ਘਰ ਚੱਲਿਆ, ਆਪਣੇ ਪਿੰਡ ਚੱਲਿਆ ਵਾਪਸ। ਉਹਦਾ ਭਰਾ ਗੁਰਮੀਤ ਸਿੰਘ ਬਾਈ ਲੈਣ ਆਇਆ। ਬਾਈ, ਤੁਹਾਡਾ ਕੀ ਨਾਂ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ। ਤੁਹਾਡਾ ਪਿੰਡ ਵੀ ਬਾਈ ਰਾਮਪੁਰ ਹੀ ਆ। ਇਹ ਵੀਰੇ ਹੁਣੀ ਰਾਮਪੁਰ ਤੋਂ ਆਏ ਨੇ ਆਪਣੇ ਭਰਾ ਨੂੰ ਲੈਣ ਵਾਸਤੇ, ਤੇ ਬਾਈ ਗਗਨਦੀਪ ਸਿੰਘ ਅੱਜ ਆਪਣੇ ਘਰ ਚੱਲਿਆ ਵਾਪਸ। ਉਸ ਦਿਨ ਦੀਆਂ ਤਸਵੀਰਾਂ ਦੇਖੋ ਜਿਸ ਦਿਨ ਗਗਨਦੀਪ ਵੀਰ ਆਇਆ ਸੀਗਾ ਤੇ ਅੱਜ ਦੀਆਂ। ਗਗਨਦੀਪ ਵੀਰੇ ਨੂੰ ਉਸ ਅਕਾਲ ਪੁਰਖ waheguru ਨੇ ਦੁਬਾਰਾ ਜ਼ਿੰਦਗੀ ਬਖਸ਼ੀ ਆ। ਇਹਦੀ ਲੱਤ ਆ ਜਿਹੜੀ ਉਹ ਬਚ ਗਈ ਆ। ਅਸੀਂ ਕੁਝ ਵੀ ਨਹੀਂ ਕੀਤਾ, ਸਾਡੀ ਕੋਈ ਔਕਾਤ ਨਹੀਂ ਵੀ ਅਸੀਂ ਬਾਈ ਦੀ ਪੱਟੀ ਵੀ ਕਰ ਸਕਦੇ, ਕਰੇ ਕਰਾਵੇ ਆਪੇ ਆ। ਬਸ ਅਰਦਾਸ ਕਰਿਓ ਗਗਨਦੀਪ ਵੀਰ ਦਾ ਆਉਣ ਵਾਲਾ ਜੀਵਨ ਵੀ ਤੰਦਰੁਸਤੀ ਭਰਿਆ ਤੇ ਖੁਸ਼ੀਆਂ ਭਰਿਆ ਹੋਵੇ, ਚੜ੍ਹਦੀ ਕਲਾ ਵਾਲਾ। Waheguru ਜੀ ਕਾ ਖਾਲਸਾ, waheguru. ਠੀਕ ਹੈ ਗਗਨਦੀਪ ਵੀਰੇ?
ਹਾਂਜੀ।
ਜਿਉਂਦਾ ਵਸਦਾ ਰਹੇ ਬਾਈ, ਚੜ੍ਹਦੀ ਕਲਾ ਬਖਸ਼ੇ।